ਤੇ ਮਮਤਾ ਇੱਕ ਵਾਰ ਫਿਰ ਤੋਂ ਸ਼ਰਮਸਾਰ ਹੋਈ ਹੈ। ਦਰਅਸਲ ਭੁੱਖ ਅਤੇ ਬੇਰੁਜ਼ਗਾਰੀ ਕਾਰਨ ਇੱਕ ਮਾਂ ਨੇ ਆਪਣੇ ਤਿੰਨ ਬੱਚਿਆਂ ਨੂੰ ਪਾਣੀ ਵਿੱਚ ਡੁਬੋ ਕੇ ਮਾਰ ਦਿੱਤਾ ਹੈ। ਜੀ ਹਾਂ, ਭੁੱਖ ਅਤੇ ਬੇਰੁਜ਼ਗਾਰੀ ਕਾਰਨ ਇਹ ਮਾਂ ਇੰਨੀ ਪਰੇਸ਼ਾਨ ਹੋ ਗਈ ਕਿ ਉਸਨੇ ਆਪਣੇ ਤਿੰਨ ਬੱਚਿਆਂ ਨੂੰ ਪਾਣੀ 'ਚ ਡੁਬੋ ਦਿੱਤਾ, ਜਦਕਿ ਚੌਥੇ ਬੱਚੇ ਨੂੰ ਵੀ ਇਸ ਮਹਿਲਾ ਨੇ ਮੌਤ ਦੇ ਘਾਟ ਉਤਾਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਜਿਵੇਂ ਕਿਵੇਂ ਬਚ ਨਿਕਲਿਆ, ਜਦਕਿ ਤਿੰਨ ਬੱਚਿਆਂ ਨੂੰ ਉਸਨੇ ਪਾਣੀ ਵਿੱਚ ਡੁਬੋ ਕੇ ਮੌਤ ਦੇ ਘਾਟ ਉਤਾਰ ਦਿੱਤਾ ਹੈ। ਦੋ ਬੱਚਿਆਂ ਦੀਆਂ ਲਾਸ਼ਾਂ ਬਰਾਮਦ ਹੋ ਗਈਆਂ ਨੇ, ਜਦਕਿ ਤੀਜੇ ਬੱਚੇ ਦੀ ਲਾਸ਼ ਨੂੰ ਲੱਭਣ ਲਈ ਪੁਲਿਸ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਉਧਰ ਹੁਣ ਕਰੀਬ ਦੋ ਦਿਨ ਤੋਂ ਬਾਅਦ ਪੁਲਿਸ ਨੇ ਮੁਲਜ਼ਮ ਮਾਂ ਨੂੰ ਵੀ ਕਾਬੂ ਕਰ ਲਿਆ ਹੈ। ਤੇ ਪੂਰਾ ਮਾਮਲਾ ਯੂਪੀ ਦੇ ਔਰਈਆ 'ਚ ਵਾਪਰਿਆ, ਜਿੱਥੇ ਕਿ ਪ੍ਰਿਯੰਕਾ ਨਾਮ ਦੀ ਇੱਕ ਮਹਿਲਾ ਨੇ ਆਪਣੇ ਚਾਰ ਬੱਚਿਆਂ ਨੂੰ ਪਾਣੀ 'ਚ ਡੁਬੋ ਕੇ ਮਾਰਨ ਦੀ ਕੋਸ਼ਿਸ਼ ਕੀਤੀ। ਉਹ ਆਪਣੇ ਚਾਰ ਬੱਚਿਆਂ ਨਾਲ ਨਦੀ ਦੇ ਘਾਟ ਤੇ ਪਹੁੰਚੀ ਅਤੇ ਇਹਨਾਂ ਸਾਰੇ ਬੱਚਿਆਂ ਨੂੰ ਡੁਬੋ ਕੇ ਮਾਰਨ ਦੀ ਕੋਸ਼ਿਸ਼ ਕੀਤੀ। ਤਿੰਨ ਬੱਚਿਆਂ ਨੂੰ ਉਸਨੇ ਪਾਣੀ ਵਿੱਚ ਡੁਬੋ ਦਿੱਤਾ, ਜਿਨ੍ਹਾਂ ਦੀ ਕਿ ਮੌਕੇ ਤੇ ਮੌਤ ਹੋ ਗਈ। ਹਾਲਾਂਕਿ ਚੌਥਾ ਬੱਚਾ ਸਹੀ ਸਲਾਮਤ ਪੁਲਿਸ ਨੇ ਬਰਾਮਦ ਕਰ ਲਿਆ ਹੈ। ਬੱਚਾ ਨਦੀ ਦੇ ਕਿਨਾਰੇ ਹੀ ਪੁਲਿਸ ਨੂੰ ਬਰਾਮਦ ਹੋਇਆ, ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਂ ਦੀ ਤਲਾਸ਼ ਸ਼ੁਰੂ ਕਰ ਦਿੱਤੀ ਸੀ, ਪਰ ਹੁਣ ਕਰੀਬ ਦੋ ਤਿੰਨ ਦਿਨ ਬਾਅਦ ਉਸ ਨੂੰ ਕਾਬੂ ਕਰ ਲਿਆ ਗਿਆ ਹੈ। ਦਰਅਸਲ ਪੁਲਿਸ ਮੁਤਾਬਕ ਦੋ ਬੱਚਿਆਂ ਦੀਆਂ ਲਾਸ਼ਾਂ ਬਰਾਮਦ ਕਰ ਲਈਆਂ ਗਈਆਂ ਨੇ, ਜਦਕਿ ਤੀਜੇ ਬੱਚੇ ਦੀ ਭਾਲ ਹਾਲੇ ਵੀ ਜਾਰੀ ਹੈ। ਬੱਚੇ ਦੀ ਲਾਸ਼ ਹਾਲੇ ਵੀ ਨਦੀ ਵਿੱਚ ਹੈ, ਜਿਸ ਨੂੰ ਪੁਲਿਸ ਮੁਲਾਜ਼ਮਾਂ ਵੱਲੋਂ ਲਗਾਤਾਰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉੱਥੇ ਹੀ ਪੁਲਿਸ ਨੇ ਇਸ ਮਹਿਲਾ ਖਿਲਾਫ ਮਾਮਲਾ ਦਰਜ ਕਰ ਲਿਆ ਹੈ।
फफूंद क्षेत्र में केशमपुर केशमपुर घाट पड़ता है, उस पर सूचना मिली कि दो बच्चों की डेड बॉडी मिली है। लगभग उनकी उम्र पाँच छह साल है। इसमें मौके पे सभी राजपत्रित अधिकारी, क्योंकि ये कोतवाली औरैया और फफूंद का बॉर्डर पड़ता है, दोनों सी ओ साहब और एस एच ओ मौके पर आए हैं। तो यहाँ पे एक छोटा बच्चा और मिला जिसने बताया इनकी माँ का नाम प्रियंका, वाइफ ऑफ स्वर्गीय अवनीश, ये अटा बरहुआ, ये थाना फफूंद की रहने वाली है। ये आज सुबह अपने चारों बच्चों को यहाँ घाट पे लेके आई, कुछ इसको खिला के यहाँ पे पानी में डुबो के छोड़ के चली गई। अभी मौके पे तीन बच्चे मिले हैं, जिनमें से दो मृत अवस्था में मिले हैं, जिनके मुंह से कुछ झाग आ रहा है, और एक बच्चा जो ठीक है उसने बताया कि मम्मी आज सुबह लेकर आई थी और मुझे भी डुबाया। और जो एक तीस चौथा बच्चा है जिसकी उम्र लगभग डेढ़ दो साल है, वो अभी मिसिंग है, उसकी संभवतः उसकी भी मृत्यु हो गई है, उसकी डेड बॉडी को ढूंढवाया जा रहा है गोताखोरों से। पूरे प्रकरण में महिला के पति की मृत्यु एक डेढ़ साल पहले हो गई थी और ये अपने चचेरे देवर के साथ रह रही थी। किस घटना के कारण इन्होंने ऐसे किस कारण से ऐसी घटना कारित की है, उसके संबंध में अभी अ, सभी पहलुओं पे जांच की जा रही है। महिला को हिरासत में ले लिया है, पूछताछ की जा रही है। पूरे घटनाक्रम में कैसे घटना कारित की गई है, क्या हुआ है, अ, उसके अनावरण के लिए टीम्स लगा दी हैं और अ, अभी बच्चों का जो दो बॉडीज मिल गई हैं, उनका पंचायतनामा करके पोस्टमार्टम हेतु भेजा जा रहा है। मौके पे परिवार से बच्चों के नाना और कुछ और लोग आ गए हैं। शेष विधिक कार्रवाई की जा रही है।
ਤਾਂ ਜਾਣਕਾਰੀ ਮੁਤਾਬਕ ਪ੍ਰਿਯੰਕਾ ਦੇ ਪਤੀ ਦੀ ਮੌਤ ਕੁਝ ਸਮਾਂ ਪਹਿਲਾਂ ਹੋ ਚੁੱਕੀ ਸੀ, ਜਿਸ ਤੋਂ ਬਾਅਦ ਉਹ ਆਪਣੇ ਚਚੇਰੇ ਦੇਵਰ ਨਾਲ ਰਹਿ ਰਹੀ ਸੀ। ਭਾਵ ਕਿ ਉਸਨੇ ਆਪਣੇ ਚਚੇਰੇ ਦੇਵਰ ਨਾਲ ਵਿਆਹ ਕਰ ਲਿਆ ਸੀ, ਪਰ ਬੇਰੁਜ਼ਗਾਰੀ ਅਤੇ ਭੁੱਖ ਕਾਰਨ ਦੋਵਾਂ ਵਿਚਾਲੇ ਅਣਬਣ ਰਹਿੰਦੀ ਸੀ। ਬੱਚਿਆਂ ਨੂੰ ਸਹੀ ਤਰੀਕੇ ਨਾਲ ਪਾਲਣ ਪੋਸ਼ਣ ਨਹੀਂ ਮਿਲ ਰਿਹਾ ਸੀ, ਜਿਸ ਕਾਰਨ ਜਿਸ ਕਾਰਨ ਉਸ ਨੇ ਆਪਣੇ ਬੱਚਿਆਂ ਨੂੰ ਮੌਤ ਦੇ ਘਾਟ ਉਤਾਰਨ ਦਾ ਫੈਸਲਾ ਲਿਆ। ਦਰਅਸਲ ਪ੍ਰਿਯੰਕਾ ਦਾ ਜੋ ਦੂਜਾ ਪਤੀ ਸੀ, ਉਸ ਤੇ ਦਬਾਅ ਬਣਾਉਂਦਾ ਸੀ ਕਿ ਉਹ ਬੱਚਿਆਂ ਦਾ ਪਾਲਣ ਪੋਸ਼ਣ ਨਹੀਂ ਕਰ ਸਕਦਾ, ਜਿਸ ਤੋਂ ਬਾਅਦ ਪ੍ਰਿਯੰਕਾ ਮਾਨਸਿਕ ਤੌਰ ਤੇ ਪਰੇਸ਼ਾਨ ਰਹਿਣ ਲੱਗੀ ਅਤੇ ਉਸ ਨੇ ਆਪਣੇ ਚਾਰਾਂ ਬੱਚਿਆਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਗਨੀਮਤ ਰਹੀ ਕਿ ਇੱਕ ਬੱਚਾ ਸਹੀ ਸਲਾਮਤ ਬਚ ਗਿਆ, ਪਰ ਤਿੰਨ ਬੱਚਿਆਂ ਦੀ ਪਾਣੀ 'ਚ ਡੁੱਬਣ ਕਾਰਨ ਮੌਤ ਹੋ ਗਈ ਹੈ। ਡੁੱਬਣ ਵਾਲਿਆਂ ਵਿੱਚ ਚਾਰ ਸਾਲ, ਪੰਜ ਸਾਲ ਅਤੇ ਇੱਕ ਛੇ ਸਾਲ ਦਾ ਬੱਚਾ ਸ਼ਾਮਿਲ ਹੈ, ਜਿਨ੍ਹਾਂ ਨੂੰ ਕਿ ਪ੍ਰਿਯੰਕਾ ਨੇ ਨਦੀ ਵਿੱਚ ਸੁੱਟ ਦਿੱਤਾ, ਜਿਸ ਤੋਂ ਬਾਅਦ ਇਹਨਾਂ ਬੱਚਿਆਂ ਦੀ ਮੌਤ ਹੋ ਗਈ। ਜੀ ਹਾਂ, ਇਹ ਬੇਹੱਦ ਖੌਫਨਾਕ ਤਸਵੀਰਾਂ ਨੇ, ਬੇਹੱਦ ਦਿਲ ਦਹਿਲਾ ਦੇਣ ਵਾਲਾ ਮਾਮਲਾ ਹੈ, ਜਿੱਥੇ ਕਿ ਇੱਕ ਮਾਂ ਨੇ ਆਪਣੇ ਹੀ ਤਿੰਨ ਬੱਚਿਆਂ ਨੂੰ, ਜਿਨ੍ਹਾਂ ਦੀ ਕਿ ਉਮਰ ਚਾਰ ਸਾਲ, ਪੰਜ ਸਾਲ ਅਤੇ ਛੇ ਸਾਲ ਦੱਸੀ ਗਈ ਹੈ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ, ਜਦਕਿ ਇੱਕ ਬੱਚਾ ਹਾਲੇ ਵੀ ਲਾਪਤਾ ਚੱਲ ਰਿਹਾ ਹੈ। ਤਾਂ ਪੁਲਿਸ ਨੇ ਇਸ ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਸ ਤੋਂ ਬਾਅਦ ਹੁਣ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਵਿੱਚ ਲੱਗੀ ਹੋਈ ਹੈ। Bureau report, Central Punjab T V.